ਜੇ ਇੱਧਰ ਜੱਫਾ ਲੱਗ ਗਿਆ, ਮੇਲਾ ਬਣ ਜਾਣਾ,
ਬੱਲੇ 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 ਬੱਲੇ।
ਇਹ ਰੈਫਰੀ ਵੀਰ ਜਾਂ ਪ੍ਰਬੰਧਕ ਵੀਰ, ਇੱਧਰ ਕੁਝ ਖਿਡਾਰੀ ਹੈ ਮੇਰੇ ਕੋਲ ਆਏ ਹੈ, ਇਹਨਾਂ ਦੇ ਨਾਲ ਭਾਜੀ ਤੁਸੀਂ ਇੱਕ ਵਾਰੀ ਕਰ ਲਓ ਗੱਲਬਾਤ। ਸਰਦਾਰ ਕੁਲਵਿੰਦਰ ਸਿੰਘ ਜੀ ਪ੍ਰਧਾਨ ਸਾਹਿਬ, ਖਿਡਾਰੀ ਹੈ ਕੁਝ, ਬਾਅਦ 'ਚ ਵੀਰਾਂ ਦੇ ਨਾਲ ਤੁਸੀਂ ਗੱਲ ਕਰ ਸਕਦੇ ਹੋ। ਖਿਡਾਰੀ ਰਾਣਾ ਦੁਗਲ ਵਾਲੀ ਆ। ਸੰਦੀਪ, ਆ ਰਾਣੇ ਦੀ ਗੱਲ ਸੁਣ ਵੀਰ, ਇੱਥੇ ਆ।
ਲਓ ਸਾਹਮਣੇ ਰੇ
ਕਿ ਪੁੱਤਰੋ ਕਿਤੇ ਡੋਲ ਨਾ ਜਾਇਓ, ਦਾਦੇ ਦੀ ਚਿੱਟੀ ਪਗੜੀ ਨੂੰ ਤੁਸੀਂ ਦਾਗ ਨਾ ਲਾਇਓ। ਮੈਂ ਗੁਜਰੀ ਮੇਰੀ ਅੱਲ ਗੁਜਰੀ, ਇਹੋ ਜਿਹੀ ਤਾਂ ਘੜੀ ਤੇ ਮੇਰੇ ਉੱਤੇ ਬਾਰ-ਬਾਰ ਪਲ ਪਲ ਗੁਜਰੀ। ਪਹਿਲਾਂ ਪਤੀ ਦਿੱਤਾ, ਫਿਰ ਪੋਤੇ ਦਿੱਤੇ, ਅੱਜ ਮੌਤ ਮੈਨੂੰ ਆਖਦੀ ਐ ਚੱਲ ਗੁਜਰੀ। ਤਾਂਹੀਓਂ ਤਾਂ ਲੋਕ ਗੁਜਰ ਕੌਰ ਮੈਨੂੰ ਆਖਦੇ ਨੇ, ਜਿਹੜੀ ਆਈ ਸੀ ਘੜੀ ਮੇਰੇ ਤੇ ਮੈਂ ਝੱਲ ਗੁਜਰੀ। ਸਮੀਤਾ ਰੇਡ ਪਾ ਕੇ ਨੰਬਰ ਦਾ ਵਾਧਾ ਕਰ ਚੁੱਕੀ ਹੈ। ਆਹ ਟੀਮ ਦੀ ਕਪਤਾਨ ਹੈ ਮੇਰੇ ਮਿੱਤਰੋ, ਮਹਾਨ ਖਿਡਾਰਨ ਹੈ ਮੇਰੇ ਮਿੱਤਰੋ, ਰੇਡ ਪਾਉਣ ਦੇ ਵਾਸਤੇ ਵਧੀ ਹੋਈ ਹੈ। ਦੂਸਰੇ ਪਾਸੇ ਗੁਰਦਾਸਪੁਰ ਦੀਆਂ ਚਾਰ ਖਿਡਾਰਨਾਂ ਨੇ। ਜੇ ਗੁਰਦਾਸਪੁਰੇ ਜਾਈਏ ਨਾ ਮੇਰੇ ਮਿੱਤਰੋ, ਉੱਥੇ ਸੰਤਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਬਹੁਤ ਪੂਜਨੀਕ ਗੁਰਦੁਆਰਾ ਸਾਹਿਬ ਨੇ, ਸੰਤ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣ ਵਾਲਿਆਂ ਨੂੰ ਬਹੁਤ ਸੰਗਤ ਦਿਲ ਤੋਂ ਸਤਿਕਾਰਦੀ ਹੈ।
ਕਮਲ ਦੀ।
ਇਸ ਤੋਂ ਬਾਅਦ ਇੱਕ ਲੜਕੀਆਂ ਦਾ ਮੈਚ ਜਲੰਧਰ ਤੇ ਮੋਗੇ ਦਾ ਹੋਣਾ ਹੈ। ਸਿੱਧਾ ਪੁਆਇੰਟਾਂ ਦਾ ਕਰਾ ਦਿਓ, ਨੰਬਰਾਂ ਦਾ ਕਰਾ ਦਿਓ, ਕਿਉਂਕਿ ਮੁੰਡਿਆਂ ਦੀਆਂ ਟੀਮਾਂ ਬਿਲਕੁਲ ਤਿਆਰ ਬਰ ਤਿਆਰ ਨੇ। ਆਹ ਜਾਫੀ ਲਵਲੀ ਹੈ ਤੇ ਮਹਾਨ ਖਿਡਾਰਨ ਹੈ ਸੁਮੀਤਾ, ਜੋ ਰੇਡ ਪਾ ਰਹੀ ਹੈ ਹੱਸਦੀ ਹੱਸਦੀ ਮੇਰੇ ਮਿੱਤਰੋ, ਤਕਨੀਕ ਦੇ ਨਾਲ ਪੁਆਇੰਟ ਆਪਣੀ ਟੀਮ ਨੂੰ ਜੋੜ ਚੁੱਕੀ ਹੈ।
ਸੁਨੀਤਾ ਦਾ ਆਪਣੇ ਰੰਗ ਚ ਅਜੇ ਆਈ ਨਹੀਂ, ਕੁੜੀ ਨੇ ਜ਼ੋਰ ਲਾਇਆ ਹੀ ਨਹੀਂ ਹੈ।
ਪਾਉਣ ਦੇ ਵਾਸਤੇ ਮੇਰੇ ਵੀਰੋ ਫਿਰ ਖੇਡ ਮੈਦਾਨ ਦੇ ਵਿੱਚ ਜੇ ਲਵਲੀ ਸਟਾਪ ਲਾਉਂਦੀ ਆ ਤੇ ਪ੍ਰੇਮ ਸਿੰਘ ਜੀ ਸੰਘੇੜਾ ਸਾਹਿਬ ਉਹਨਾਂ ਵੱਲੋਂ 500 ਦੇ ਮਾਣ ਹੋਣਗੇ ਮੇਰੇ ਮਿੱਤਰੋ। ਪਰ ਵੇਖਦੇ ਆ ਕਿ ਬਿਹਤਰੀਨ ਖਿਡਾਰਨ ਆ, ਇਹ ਸੁਪਰਸਟਾਰ ਖਿਡਾਰਨ ਹੈ ਮੇਰੇ ਮਿੱਤਰੋ। ਸੁਮਿਤ ਰੇਡ ਪਾ ਕੇ ਅੰਮ੍ਰਿਤਸਰ ਵਾਸਤੇ ਨੰਬਰ ਦਾ
ਮੈਚ ਦਾ ਰੁਖ ਹੀ ਬਦਲਤਾ ਕੁੜੀਆਂ ਨੇ। ਰਈਏ ਵਾਲੀ ਸਿਮੀ।
ਮੁਬਾਰਕਬਾਦ ਹੈ ਸਾਰੇ ਨਗਰ ਨੂੰ, ਸਰਪੰਚ ਸਾਹਿਬ ਜੀਆਂ ਨੂੰ, ਜਿੰਨੇ ਵੀ NRI ਭਰਾ ਨੇ, ਸੰਘੇੜਾ ਪਰਿਵਾਰ ਦਾ ਧੰਨਵਾਦ ਹੈ। ਪੰਜਾਬ ਦੀ ਗੱਲ ਚੱਲਦੀ ਹੈ, ਵਰਲਡ ਕੱਪ ਦੇ ਵਿੱਚ ਕਹਿੰਦੇ ਟੀਮਾਂ ਬਣਾ ਕੇ ਉਤਾਰਦੇ ਨੇ ਤੇ ਆਪਣੇ ਨਗਰ ਦੇ ਵਿੱਚ ਵੱਡਾ ਖੇਡ ਮੇਲਾ ਕਰਾਉਂਦੇ ਨੇ। ਇੱਕ ਬਹੁਤ ਵੱਡੀ ਉਪਲਬਧੀ ਇਹਨਾਂ ਦੇ ਪਰਿਵਾਰ ਦੇ ਵੱਲੋਂ 500 ਰੁਪਈਆ ਬੇਅੰਤ ਕੌਰ ਦੇ ਵਾਸਤੇ ਹੈ। ਲਓ ਸਾਹਿਬ, ਇਹ ਮਾਇਆ ਫੜੀ ਚੱਲਿਓ।
ਸੁਮਿਤ ਕਬੱਡੀ ਪਾਉਣ ਲਈ ਅੱਗੇ ਨੂੰ ਵਧਦੀ ਹੋਈ ਹੈ। ਹਰਿਆਣੇ ਦੀ ਖਿਡਾਰਨ ਨੇ ਕਬੱਡੀ ਪਾਈ ਅੰਮ੍ਰਿਤਸਰ ਦੀ ਟੀਮ ਵੱਲੋਂ ਤੇ ਮੋਗੇ ਵਾਲੀ ਨਾਲ ਟੱਕਰ ਹੁਣ ਵੇਖਣਾ। ਲੈ ਵੀ ਬਟਾਲੇ ਵਾਲੇ, ਆਹ ਟੱਕਰ ਬਰਾਬਰ ਦੀ ਚੱਲ ਰਹੀ ਹੈ ਤੇ ਸੁਮੀਤਾ ਇੱਕ ਸਿਰੇ ਦਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜਦੀ ਹੋਈ ਹੈ। ਸੁੱਖੇ ਬਾਈ, ਆਹ ਫੈਸਲਾ ਮੈਨੂੰ ਲੱਗਦਾ ਮੈਚ ਦਾ ਇੱਕ ਜਾਂ ਅੱਧੇ ਨੰਬਰ ਤੇ ਹੋਣਾ ਹੈ।
ਮਿੱਤ ਹਰਿਆਣੇ ਵਾਲੀ ਦੁਨੀਆ ਦੇ ਇੰਟਰਨੈਸ਼ਨਲ ਖਿਡਾਰਨਾਂ ਦੇ ਵਿੱਚ ਨਾਮ ਆਉਂਦਾ ਹੈ। ਪਾਣੀ ਜਿਹੜਾ ਜ਼ਰੂਰ ਪੁੱਜਦਾ ਕਰਦੀ ਹੈ ਖਿਡਾਰਨਾਂ ਤੱਕ, ਪਾਣੀ ਜਿਹੜਾ ਜ਼ਰੂਰ ਪੁੱਜਦਾ ਕਰਦੀ ਹੈ। ਲਾ ਪਈ ਹੋਈ ਕਬੱਡੀ ਹਰਿਆਣੇ ਵਾਲੀ, ਪਰ ਇਧਰਲੇ ਪਾਸੇ ਪੰਜਾਬ ਵਾਲੀ, ਪਰ ਪੁਆਇੰਟ ਸਮਿਤ ਇੱਕ ਟਾਪ ਦੇ ਪੁਆਇੰਟ ਦਾ ਵਾਧਾ ਕਰ ਦਿੱਤਾ। ਆ ਖਿਡਾਰਨ ਦੀ ਕਹਿੰਦੇ ਬੜੀ ਮੰਗ ਰਹਿੰਦੀ ਹੈ, ਚਾਹੇ ਨੈਸ਼ਨਲ ਸਟਾਈਲ ਹੋਵੇ, ਚਾਹੇ ਪੰਜਾਬ ਸਟਾਈਲ ਹੋਵੇ।
ਵੱਡਾ ਰੋਲ ਅਦਾ ਕਰ ਰਿਹਾ ਇਹਦੇ ਇਸ ਵੱਡੇ ਕਬੱਡੀ ਕੱਪ ਦੇ ਲਈ। ਲਓ ਸਮਿਤ ਕਬੱਡੀ ਪਾਉਣ ਲਈ ਵਾਧੀ ਹੈ, ਜੇ ਜੱਫਾ ਲੱਗਦਾ ਤੇ 500 ਦਿੱਤਾ ਜਾਣਾ ਹੈ।
ਇਹ ਸੁਮਿਤ, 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 ਇਹਨੂੰ ਘੱਟ ਹੀ ਜੱਫੇ ਲੱਗਦੇ ਐ, ਇਹਨੂੰ ਘੱਟ ਹੀ ਜੱਫੇ ਲੱਗਦੇ ਐ ਇਹ ਖਿਡਾਰਨ ਦੇ।
ਵਾਲੀ ਕਬੱਡੀ ਭਾਰੀ ਹੈ, ਹੁਣ ਵੇਖਣਾ ਕੌਣ ਉਧਰ ਜੱਫੇ ਲਗਾਤਾਰ ਲੱਗੇ ਐ। ਮੋਗੇ ਵਾਲੀਆਂ ਚਾਰ ਨੇ, ਹੁਣ ਕੌਣ ਪੈਂਦੀ ਰੇਡ? ਜੇ ਇੱਧਰ ਜੱਫਾ ਲੱਗ ਗਿਆ ਮੇਲਾ ਬਣ ਜਾਣਾ, ਮੇਲਾ ਬਣ ਜਾਣਾ ਮੇਰੇ ਪੰਜਾਬੀ ਵੀਰਿਓ।
ਏ ਬੱਲੇ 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 ਬੱਲੇ, ਇਹ ਕਰ ਤਾੜੀਆਂ ਸੁਮਿਤ ਲਈ ਜ਼ੋਰਦਾਰ। ਜੇਕਰ ਕਬੱਡੀ ਦੇ ਵਿੱਚ ਮੁੰਡਿਆਂ ਦੇ ਵਿੱਚ ਦੇਖੀਏ ਤਾਂ ਸੁਲਤਾਨ ਨੂੰ ਘੱਟ ਜੱਫੇ ਲੱਗਦੇ ਐ, ਤੇ ਕੁੜੀਆਂ ਦੇ ਵਿੱਚ ਦੇਖੀਏ ਆਹ ਖਿਡਾਰਨ ਨੂੰ ਘੱਟ ਜੱਫੇ ਲੱਗਦੇ ਐ। ਮੁਬਾਰਕਬਾਦ ਹੈ ਸਾਰੇ ਨਗਰ ਨੂੰ, ਸਰਪੰਚ ਸਾਹਿਬ ਜੀਆਂ ਨੂੰ, ਜਿੰਨੇ ਵੀ NRI ਭਰਾ ਨੇ, ਸੰਘੇੜਾ ਪਰਿਵਾਰ ਦਾ ਧੰਨਵਾਦ ਹੈ। ਪੰਜਾਬ ਦੀ ਗੱਲ ਚੱਲਦੀ ਹੈ, ਵਰਲਡ ਕੱਪ ਦੇ ਵਿੱਚ ਕਹਿੰਦੇ ਟੀਮਾਂ ਬਣਾ ਕੇ ਉਤਾਰਦੇ ਨੇ ਤੇ ਆਪਣੇ ਨਗਰ ਦੇ ਵਿੱਚ ਵੱਡਾ ਖੇਡ ਮੇਲਾ ਕਰਾਉਂਦੇ ਨੇ। ਇੱਕ ਬਹੁਤ ਵੱਡੀ ਉਪਲਬਧੀ ਇਹਨਾਂ ਦੇ ਪਰਿਵਾਰ ਦੇ ਹਿੱਸੇ ਆਈ ਹੈ। ਪਰਿਵਾਰ ਦੇ ਵੱਲੋਂ 500 ਰੁਪਈਆ ਬੇਅੰਤ ਕੌਰ ਦੇ ਵਾਸਤੇ ਹੈ। ਕੋਚ ਸਾਹਿਬ, ਇਹ ਮਾਇਆ ਫੜੀ ਚੱਲਿਓ।
ਲਓ ਸੁਮਿਤ ਕਬੱਡੀ ਪਾਉਣ ਲਈ ਅੱਗੇ ਨੂੰ ਵਧਦੀ ਹੋਈ ਹੈ। ਹਰਿਆਣੇ ਦੀ ਖਿਡਾਰਨ ਨੇ ਕਬੱਡੀ ਪਾਈ ਅੰਮ੍ਰਿਤਸਰ ਦੀ ਟੀਮ ਵੱਲੋਂ ਤੇ ਮੋਗੇ ਵਾਲੀ ਨਾਲ ਟੱਕਰ ਹੁਣ ਵੇਖਣਾ। ਲੈ ਵੀ ਬਟਾਲੇ ਵਾਲੇ, ਆਹ ਟੱਕਰ ਬਰਾਬਰ ਦੀ ਚੱਲ ਰਹੀ ਹੈ ਤੇ ਸੁਮਿਤਾ ਇੱਕ ਸਿਰੇ ਦਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜਦੀ ਹੋਈ ਹੈ। ਸੁੱਖੇ ਬਾਈ, ਆਹ ਫੈਸਲਾ ਮੈਨੂੰ ਲੱਗਦਾ ਮੈਚ ਦਾ ਇੱਕ ਜਾਂ ਅੱਧੇ ਨੰਬਰ ਤੇ ਹੋਣਾ ਹੈ।
ਪਾਲ USA ਵਾਲਾ ਵੀਰ, ਪਾਲ ਅਮਰੀਕਾ ਵਾਲੇ।
ਵੱਡਾ ਰੋਲ ਅਦਾ ਕਰ ਰਿਹਾ ਇਹਦੇ ਇਸ ਵੱਡੇ ਕਬੱਡੀ ਕੱਪ ਦੇ ਲਈ। ਲਓ ਸਮਿਤ ਕਬੱਡੀ ਪਾਉਣ ਲਈ ਵਾਧੀ ਹੈ, ਜੇ ਜੱਫਾ ਲੱਗਦਾ ਤੇ 500 ਦਿੱਤਾ ਜਾਣਾ ਹੈ।
ਇਹ ਸੁਮਿਤ, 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 ਇਹਨੂੰ ਘੱਟ ਹੀ ਜੱਫੇ ਲੱਗਦੇ ਐ, ਇਹਨੂੰ ਘੱਟ ਹੀ ਜੱਫੇ ਲੱਗਦੇ ਐ ਇਹ ਖਿਡਾਰਨ ਦੇ।
ਆਣੇ ਵਾਲੀ ਕਬੱਡੀ ਭਾਰੀ ਹੈ, ਹੁਣ ਵੇਖਣਾ ਕੌਣ ਉਧਰ ਜੱਫੇ ਲਗਾਤਾਰ ਲੱਗੇ ਐ। ਮੋਗੇ ਵਾਲੀਆਂ ਚਾਰ ਨੇ, ਹੁਣ ਕੌਣ ਪੈਂਦੀ ਰੇਡ? ਜੇ ਇੱਧਰ ਜੱਫਾ ਲੱਗ ਗਿਆ ਮੇਲਾ ਬਣ ਜਾਣਾ, ਮੇਲਾ ਬਣ ਜਾਣਾ ਮੇਰੇ ਪੰਜਾਬੀ ਵੀਰਿਓ।
ਏ ਬੱਲੇ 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 ਬੱਲੇ, ਇਹ ਕਰ ਤਾੜੀਆਂ ਸੁਮਿਤ ਲਈ ਜ਼ੋਰਦਾਰ।
ਹੈਲੋ, ਇਹ ਰੈਫਰੀ ਵੀਰ ਜਾਂ ਪ੍ਰਬੰਧਕ ਵੀਰ ਇੱਧਰ ਕੁਝ ਖਿਡਾਰੀ ਹੈ ਮੇਰੇ ਕੋਲ ਆਏ ਹੈ, ਇਹਨਾਂ ਦੇ ਨਾਲ ਭਾਜੀ ਤੁਸੀਂ ਇੱਕ ਵਾਰੀ ਕਰ ਲਓ ਗੱਲਬਾਤ। ਸਰਦਾਰ ਕੁਲਵਿੰਦਰ ਸਿੰਘ ਜੀ ਪ੍ਰਧਾਨ ਸਾਹਿਬ, ਖਿਡਾਰੀ ਹੈ ਕੁਝ ਬਾਅਦ 'ਚ ਵੀਰਾਂ ਦੇ ਨਾਲ ਤੁਸੀਂ ਗੱਲ ਕਰ ਸਕਦੇ ਹੋ। ਖਿਡਾਰੀ ਰਾਣਾ ਦੁਗਲ ਵਾਲੀ ਆ। ਸੰਦੀਪ, ਆ ਰਾਣੇ ਦੀ ਗੱਲ ਸੁਣ ਵੀਰ, ਇੱਥੇ ਆ।
ਲਓ ਸਾਹਮਣੇ ਰੇ
ਕਿ ਪੁੱਤਰੋ ਕਿਤੇ ਡੋਲ ਨਾ ਜਾਇਓ, ਦਾਦੇ ਦੀ ਚਿੱਟੀ ਪਗੜੀ ਨੂੰ ਤੁਸੀਂ ਦਾਗ ਨਾ ਲਾਇਓ। ਮੈਂ ਗੁਜਰੀ ਮੇਰੀ ਅਲ ਗੁਜਰੀ, ਇਹੋ ਜਿਹੀ ਦਾ ਘੜੀ ਤੇ ਮੇਰੇ ਉੱਤੇ ਬਾਰ ਬਾਰ ਪਲ ਪਲ ਗੁਜਰੀ। ਪਹਿਲਾਂ ਪਤੀ ਦਿੱਤਾ ਫਿਰ ਪੋਤੇ ਦਿੱਤੇ, ਅੱਜ ਮੌਤ ਮੈਨੂੰ ਆਖਦੀ ਐ ਚੱਲ ਗੁਜਰੀ। ਤਾਈਓ ਤਾਂ ਲੋਕ ਗੁਜਰ ਕੌਰ ਮੈਨੂੰ ਆਖਦੇ ਨੇ, ਜਿਹੜੀ ਆਈ ਸੀ ਘੜੀ ਮੇਰੇ ਤੇ ਮੈਂ ਝੱਲ ਗੁਜਰੀ। ਸਮੀਤਾ ਰੇਡ ਪਾ ਕੇ ਨੰਬਰ ਦਾ ਵਾਧਾ ਕਰ ਚੁੱਕੀ ਹੈ। ਆਹ ਟੀਮ ਦੀ ਕਪਤਾਨ ਹੈ ਮੇਰੇ ਮਿੱਤਰੋ, ਮਹਾਨ ਖਿਡਾਰਨ ਹੈ ਮੇਰੇ ਮਿੱਤਰੋ, ਰੇਡ ਪਾਉਣ ਦੇ ਵਾਸਤੇ ਵਧੀ ਹੋਈ ਹੈ। ਦੂਸਰੇ ਪਾਸੇ ਗੁਰਦਾਸਪੁਰ ਦੀਆਂ ਚਾਰ ਖਿਡਾਰਨਾਂ ਨੇ। ਜੇ ਗੁਰਦਾਸਪੁਰੇ ਜਾਈਏ ਨਾ ਮੇਰੇ ਮਿੱਤਰੋ, ਉੱਥੇ ਸੰਤਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਬਹੁਤ ਪੂਜਨੀਕ ਗੁਰਦੁਆਰਾ ਸਾਹਿਬ ਨੇ। ਸੰਤ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣ ਵਾਲਿਆਂ ਨੂੰ ਬਹੁਤ ਸੰਗਤ ਦਿਲ ਤੋਂ ਸਤਿਕਾਰਦੀ ਹੈ ਗੁਰਦਾਸਪੁਰ।
ਕਮਲ ਦੀ।
ਇਸ ਤੋਂ ਬਾਅਦ ਇੱਕ ਲੜਕੀਆਂ ਦਾ ਮੈਚ ਜਲੰਧਰ ਤੇ ਮੋਗੇ ਦਾ ਹੋਣਾ ਹੈ। ਸਿੱਧਾ ਪੁਆਇੰਟਾਂ ਦਾ ਕਰਾ ਦਿਓ, ਨੰਬਰਾਂ ਦਾ ਕਰਾ ਦਿਓ, ਕਿਉਂਕਿ ਮੁੰਡਿਆਂ ਦੀਆਂ ਟੀਮਾਂ ਬਿਲਕੁਲ ਤਿਆਰ ਬਰ ਤਿਆਰ ਨੇ। ਆਹ ਜਾਫੀ ਲਵਲੀ ਹੈ ਤੇ ਮਹਾਨ ਖਿਡਾਰਨ ਹੈ ਸੁਮੀਤਾ, ਜੋ ਰੇਡ ਪਾ ਰਹੀ ਹੈ। ਹੱਸਦੀ ਹੱਸਦੀ ਮੇਰੇ ਮਿੱਤਰੋ ਤਕਨੀਕ ਦੇ ਨਾਲ ਪੁਆਇੰਟ ਆਪਣੀ ਟੀਮ ਲਈ ਜੋੜ ਚੁੱਕੀ ਹੈ।
ਸੁਨੀਤਾ, ਸੁਨੀਤਾ ਦਾ ਆਪਣੇ ਰੰਗ ਚ ਅਜੇ ਆਈ ਨਹੀਂ, ਕੁੜੀ ਨੇ ਜ਼ੋਰ ਲਾਇਆ ਹੀ ਨਹੀਂ ਹੈ।
ਪਾਉਣ ਦੇ ਵਾਸਤੇ ਮੇਰੇ ਵੀਰੋ ਫਿਰ ਖੇਡ ਮੈਦਾਨ ਦੇ ਵਿੱਚ ਜੇ ਲਵਲੀ ਸਟਾਪ ਲਾਉਂਦੀ ਆ ਤੇ ਪ੍ਰੇਮ ਸਿੰਘ ਜੀ ਸੰਘੇੜਾ ਸਾਹਿਬ ਉਹਨਾਂ ਵੱਲੋਂ 500 ਦੇ ਮਾਣ ਹੋਣਗੇ ਮੇਰੇ ਮਿੱਤਰੋ। ਪਰ ਵੇਖਦੇ ਆ ਕਿ ਬਿਹਤਰੀਨ ਖਿਡਾਰਨ, ਇਹ ਸੁਪਰਸਟਾਰ ਖਿਡਾਰਨ ਹੈ ਮੇਰੇ ਮਿੱਤਰੋ। ਸੁਮਿਤ ਰੇਡ ਪਾ ਕੇ ਅੰਮ੍ਰਿਤਸਰ ਵਾਸਤੇ ਨੰਬਰ ਦਾ ਵਾਧਾ ਕਰ ਚੁੱਕੀ ਹੈ।
ਮੈਚ ਦਾ ਰੁੱਖ ਹੀ ਬਦਲਤਾ ਕੁੜੀਆਂ ਨੇ। ਰਈਏ ਵਾਲੀ ਸਿਮੀ।
ਮੁਬਾਰਕਬਾਦ ਹੈ ਸਾਰੇ ਨਗਰ ਨੂੰ, ਸਰਪੰਚ ਸਾਹਿਬ ਜੀਆਂ ਨੂੰ, ਜਿੰਨੇ ਵੀ NRI ਭਰਾ ਨੇ, ਸੰਘੇੜਾ ਪਰਿਵਾਰ ਦਾ ਧੰਨਵਾਦ ਹੈ। ਪੰਜਾਬ ਦੀ ਗੱਲ ਚੱਲਦੀ ਹੈ, ਵਰਲਡ ਕੱਪ ਦੇ ਵਿੱਚ ਕਹਿੰਦੇ ਟੀਮਾਂ ਬਣਾ ਕੇ ਉਤਾਰਦੇ ਨੇ ਤੇ ਆਪਣੇ ਨਗਰ ਦੇ ਵਿੱਚ ਵੱਡਾ ਖੇਡ ਮੇਲਾ ਕਰਾਉਂਦੇ ਨੇ। ਇੱਕ ਬਹੁਤ ਵੱਡੀ ਉਪਲਬਧੀ ਇਹਨਾਂ ਦੇ ਪਰਿਵਾਰ ਦੇ ਵੱਲੋਂ 500 ਰੁਪਈਆ ਬੇਅੰਤ ਕੌਰ ਦੇ ਵਾਸਤੇ ਹੈ। ਕੋਚ ਸਾਹਿਬ, ਇਹ ਮਾਇਆ ਫੜੀ ਚੱਲਿਓ।
ਲਓ ਸੁਮਿਤ ਕਬੱਡੀ ਪਾਉਣ ਲਈ ਅੱਗੇ ਨੂੰ ਵਧਦੀ ਹੋਈ ਹੈ। ਹਰਿਆਣੇ ਦੀ ਖਿਡਾਰਨ ਨੇ ਕਬੱਡੀ ਪਾਈ ਅੰਮ੍ਰਿਤਸਰ ਦੀ ਟੀਮ ਵੱਲੋਂ ਤੇ ਮੋਗੇ ਵਾਲੀ ਨਾਲ ਟੱਕਰ ਹੁਣ ਵੇਖਣਾ। ਲੈ ਵੀ ਬਟਾਲੇ ਵਾਲੇ, ਆਹ ਟੱਕਰ ਬਰਾਬਰ ਦੀ ਚੱਲ ਰਹੀ ਹੈ ਤੇ ਸੁਮਿਤਾ ਇੱਕ ਸਿਰੇ ਦਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜਦੀ ਹੋਈ ਹੈ। ਸੁੱਖੇ ਬਾਈ, ਆਹ ਫੈਸਲਾ ਮੈਨੂੰ ਲੱਗਦਾ ਮੈਚ ਦਾ ਇੱਕ ਜਾਂ ਅੱਧੇ ਨੰਬਰ ਤੇ ਹੋਣਾ ਹੈ।
ਪਾਲ USA ਵਾਲਾ ਵੀਰ ਪਾਮਿਤ ਹਰਿਆਣੇ ਵਾਲੀ ਦੁਨੀਆ ਦੇ ਇੰਟਰਨੈਸ਼ਨਲ ਖਿਡਾਰਨਾਂ ਦੇ ਵਿੱਚ ਨਾਮ ਆਉਂਦਾ ਹੈ। ਪਾਣੀ ਜਿਹੜਾ ਜ਼ਰੂਰ ਪੁੱਜਦਾ ਕਰਦੀ ਹੈ ਖਿਡਾਰਨਾਂ ਤੱਕ, ਪਾਣੀ ਜਿਹੜਾ ਜ਼ਰੂਰ ਪੁੱਜਦਾ ਕਰਦੀ ਹੈ। ਲੱਗ ਪਈ ਹੋਈ ਕਬੱਡੀ ਹਰਿਆਣੇ ਵਾਲੀ, ਪਰ ਇਧਰਲੇ ਪਾਸੇ ਪੰਜਾਬ ਵਾਲੀ, ਪਰ ਪੁਆਇੰਟ ਸਮਿਤ ਇੱਕ ਟਾਪ ਦੇ ਪੁਆਇੰਟ ਦਾ ਵਾਧਾ ਕਰ ਦਿੱਤਾ। ਆ ਖਿਡਾਰਨ ਦੀ ਕਹਿੰਦੇ ਬੜੀ ਮੰਗ ਰਹਿੰਦੀ ਹੈ, ਚਾਹੇ ਨੈਸ਼ਨਲ ਸਟਾਈਲ ਹੋਵੇ, ਚਾਹੇ ਪੰਜਾਬ ਸਟਾਈਲ ਹੋਵੇ।
ਵੱਡਾ ਰੋਲ ਅਦਾ ਕਰ ਰਿਹਾ ਇਹਦੇ ਇਸ ਵੱਡੇ ਕਬੱਡੀ ਕੱਪ ਦੇ ਲਈ। ਲਓ ਸੁਮਿਤ ਕਬੱਡੀ ਪਾਉਣ ਲਈ ਵਧਦੀ ਹੈ। ਜੇ ਜੱਫਾ ਲੱਗਦਾ ਤੇ 500 ਦਿੱਤਾ ਜਾਣਾ ਹੈ।
ਇਹ ਸੁਮਿਤ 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 ਸੁਮਿਤ, ਇਹਨੂੰ ਘੱਟ ਹੀ ਜੱਫੇ ਲੱਗਦੇ ਐ, ਇਹਨੂੰ ਘੱਟ ਹੀ ਜੱਫੇ ਲੱਗਦੇ ਐ ਇਹ ਖਿਡਾਰਨ ਦੇ।
ਵਾਲੀ ਕਬੱਡੀ ਭਾਰੀ ਹੈ। ਹੁਣ ਵੇਖਣਾ ਕੌਣ ਉਧਰ ਜੱਫੇ ਲਗਾਤਾਰ ਲੱਗੇ ਐ। ਮੋਗੇ ਵਾਲੀਆਂ ਚਾਰ ਨੇ, ਹੁਣ ਕੌਣ ਪੈਂਦੀ ਰੇਡ? ਜੇ ਇੱਧਰ ਜੱਫਾ ਲੱਗ ਗਿਆ ਮੇਲਾ ਬਣ ਜਾਣਾ।
ਬੱਲੇ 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 ਬੱਲੇ, ਇਹ ਕਰ ਤਾੜੀਆਂ ਸਮਿਤ ਲਈ ਜ਼ੋਰਦਾਰ। ਜੇਕਰ ਕਬੱਡੀ ਦੇ ਵਿੱਚ ਮੁੰਡਿਆਂ ਦੇ ਵਿੱਚ ਦੇਖੀਏ ਤਾਂ ਸੁਲਤਾਨ ਨੂੰ ਘੱਟ ਜੱਫੇ ਲੱਗਦੇ ਆ ਤੇ ਕੁੜੀਆਂ ਦੇ ਵਿੱਚ ਦੇਖੀਏ ਆਹ ਖਿਡਾਰਨ ਨੂੰ ਘੱਟ ਜੱਫੇ ਲੱਗਦੇ ਆ। ਮੁਬਾਰਕਬਾਦ ਹੈ ਸਾਰੇ ਨਗਰ ਨੂੰ, ਸਰਪੰਚ ਸਾਹਿਬ ਜੀਆਂ ਨੂੰ, ਜਿੰਨੇ ਵੀ NRI ਭਰਾ ਨੇ, ਸੰਘੇੜਾ ਪਰਿਵਾਰ ਦਾ ਧੰਨਵਾਦ ਹੈ। ਪੰਜਾਬ ਦੀ ਗੱਲ ਚੱਲਦੀ ਹੈ, ਵਰਲਡ ਕੱਪ ਦੇ ਵਿੱਚ ਕਹਿੰਦੇ ਟੀਮਾਂ ਬਣਾ ਕੇ ਉਤਾਰਦੇ ਨੇ ਤੇ ਆਪਣੇ ਨਗਰ ਦੇ ਵਿੱਚ ਵੱਡਾ ਖੇਡ ਮੇਲਾ ਕਰਾਉਂਦੇ ਨੇ। ਇੱਕ ਬਹੁਤ ਵੱਡੀ ਉਪਲਬਧੀ ਇਹਨਾਂ ਦੇ ਪਰਿਵਾਰ ਦੇ ਹਿੱਸੇ ਆਈ ਹੈ। ਪਰਿਵਾਰ ਦੇ ਵੱਲੋਂ 500 ਰੁਪਈਆ ਬੇਅੰਤ ਕੌਰ ਦੇ ਵਾਸਤੇ ਹੈ। ਕੋਚ ਸਾਹਿਬ, ਇਹ ਮਾਇਆ ਫੜੀ ਚੱਲਿਓ।
ਲਓ ਸੁਮਿਤ। ਸੁਮਿਤ ਕਬੱਡੀ ਪਾਉਣ ਲਈ ਅੱਗੇ ਨੂੰ ਵਧਦੀ ਹੋਈ ਹੈ। ਹਰਿਆਣੇ ਦੀ ਖਿਡਾਰਨ ਨੇ ਕਬੱਡੀ ਪਾਈ ਅੰਮ੍ਰਿਤਸਰ ਦੀ ਟੀਮ ਵੱਲੋਂ ਤੇ ਮੋਗੇ ਵਾਲੀ ਨਾਲ ਟੱਕਰ ਹੁਣ ਵੇਖਣਾ। ਲੈ ਵੀ ਬਟਾਲੇ ਵਾਲੇ, ਆਹ ਟੱਕਰ ਬਰਾਬਰ ਦੀ ਚੱਲ ਰਹੀ ਹੈ ਤੇ ਸੁਮਿਤਾ ਇੱਕ ਸਿਰੇ ਦਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜਦੀ ਹੋਈ ਹੈ। ਸੁੱਖੇ ਬਾਈ, ਆਹ ਫੈਸਲਾ ਮੈਨੂੰ ਲੱਗਦਾ ਮੈਚ ਦਾ ਇੱਕ ਜਾਂ ਅੱਧੇ ਨੰਬਰ ਤੇ ਹੋਣਾ ਹੈ।
ਪਾਲ USA ਵਾਲਾ ਵੀ ਹੈ। ਪਾਲ ਅਮਰੀਕਾ ਵਾਲੇ।
ਵੱਡਾ ਰੋਲ ਅਦਾ ਕਰ ਰਿਹਾ ਇਹਦੇ ਇਸ ਵੱਡੇ ਕਬੱਡੀ ਕੱਪ ਦੇ ਲਈ। ਲਓ ਸੁਮਿਤ ਕਬੱਡੀ ਪਾਉਣ ਲਈ ਵਧਦੀ ਹੈ। ਜੇ ਜੱਫਾ ਲੱਗਦਾ ਤੇ 500 ਦਿੱਤਾ ਜਾਣਾ ਹੈ।
ਇਹ ਸੁਮਿਤ ਸੁਮਿਤ, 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 ਇਹਨੂੰ ਘੱਟ ਹੀ ਜੱਫੇ ਲੱਗਦੇ ਐ, ਇਹਨੂੰ ਘੱਟ ਹੀ ਜੱਫੇ ਲੱਗਦੇ ਐ ਇਹ ਖਿਡਾਰਨ ਦੇ।
ਆਣੇ ਵਾਲੀ ਕਬੱਡੀ ਭਾਰੀ ਹੈ। ਹੁਣ ਵੇਖਣਾ ਕੌਣ ਉਧਰ ਜੱਫੇ ਲਗਾਤਾਰ ਲੱਗੇ ਐ। ਮੋਗੇ ਵਾਲੀਆਂ ਚਾਰ ਨੇ, ਹੁਣ ਕੌਣ ਪੈਂਦੀ ਰੇਡ? ਜੇ ਇੱਧਰ ਜੱਫਾ ਲੱਗ ਗਿਆ, ਮੇਲਾ ਬਣ ਜਾਣਾ, ਮੇਲਾ ਬਣ ਜਾਣਾ ਮੇਰੇ ਪੰਜਾਬੀ ਵੀਰਿਓ।
ਏ ਬੱਲੇ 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 ਬੱਲੇ, ਇਹ ਕਰ ਤਾੜੀਆਂ ਸਮਿਤ ਲਈ ਜ਼ੋਰਦਾਰ।